ਤੁਸੀਂ ਮੈਰਿਡ ਹੋ?
ਮੈਂ ਮੈਰਿਡ।
ਕਿੰਨੇ ਬੱਚੇ ਆ?
ਹਜੇ ਬੱਚੇ ਨਹੀਂ।
ਹੁਣ ਤੁਸੀਂ ਇੱਕ ਇੰਟਰਵਿਊ ਦੇ ਮਾਧਿਅਮ ਰਾਹੀਂ ਵਾਅਦਾ ਕਰੋ ਵੀ ਘੱਟੋ ਘੱਟ ਤੁਹਾਡੇ ਘਰ 'ਚ, ਤੁਹਾਡੇ ਬੱਚਿਆਂ 'ਚ ਇੱਕ ਭੂਆ ਹੋਏਗੀ, ਇੱਕ ਚਾਚਾ ਹੋਏਗਾ, ਇੱਕ ਤਾਇਆ ਹੋਏਗਾ, ਤਾਂ ਪੰਜਾਬ ਦਾ ਭਵਿੱਖ ਸੁਰੱਖਿਅਤ ਰਹਿ ਸਕਦਾ। ਜੇ ਤੁਹਾਡੇ ਘਰ ਸਿੰਗਲ ਰਿਸ਼ਤਾ ਹੀ ਹੋਇਆ ਤਾਂ ਜਿਹੜਾ ਪੰਜਾਬ ਦਾ ਭਵਿੱਖ ਹੈ ਉਹ ਸੁਰੱਖਿਅਤ ਨਹੀਂ ਹੋ ਸਕਦਾ, ਨਾ ਉਹਨੂੰ ਕੋਈ ਕਰ ਸਕਦਾ। ਇਹ ਨਿੱਜੀ ਤੌਰ ਤੇ ਮੇਰਾ ਸੁਨੇਹਾ ਨੌਜਵਾਨੀ ਨੂੰ, ਨਵੀਂ ਨੂੰ।
ਮਤਲਬ ਤੁਸੀਂ ਕਹਿੰਦਾ ਆ ਜਿੱਦਾਂ ਪਹਿਲਾਂ ਬੱਚੇ ਹੁੰਦੇ ਸੀ ਤਾਂ ਭੂਆ ਹੁੰਦੀਆਂ ਸੀ, ਮਾਸੀਆਂ ਹੁੰਦੀਆਂ ਸੀ, ਹੁਣ ਤਾਂ ਚਲੋ ਖਤਮ ਹੀ ਹੋ ਗਿਆ ਕਨਸੈਪਟ, ਮਾਮੇ ਵੀ ਹੁੰਦੇ ਸੀ, ਉਹ ਵੀ ਕਨਸੈਪਟ ਖਤਮ ਹੁੰਦਾ ਜਾ ਰਿਹਾ।
ਦੇਖੋ, ਕਿਤੇ ਨਾ ਕਿਤੇ ਬਹੁਤ ਵੱਡਾ ਰਿਸ਼ਤਿਆਂ ਦਾ ਕਤਲ ਸਾਡੇ ਪੰਜਾਬੀਆਂ ਤੋਂ ਸ਼ੁਰੂ ਹੋਇਆ ਤੇ ਉਹ ਪਾਪ ਸਾਨੂੰ ਦੇਣਾ ਵੀ ਪੈਣਾ। ਪੂਰੇ ਭਾਰਤ 'ਚ ਜੇ ਕੋਈ ਬਾਲੜੀਆਂ ਦਾ ਕਾਤਲ ਬਣਿਆ ਤਾਂ ਸਭ ਤੋਂ ਪਹਿਲਾਂ ਪੰਜਾਬ ਬਣਿਆ। ਉਸ ਧਰਤੀ ਤੇ ਬਣੇ ਜਿਹੜੀ ਧਰਤੀ ਮਾਤਾ ਦੀ ਧਰਤੀ ਹੈ, ਮਾਵਾਂ ਦੀ ਧਰਤੀ ਹੈ। ਪ੍ਰਿਥਵੀ ਸੂਰਵੀਰ ਯੋਧਿਆਂ ਦੇ ਨਾਲ ਜਾਂ ਜਿੱਥੇ ਪੈਗੰਬਰਾਂ ਨੇ, ਔਲਵੀਆਂ ਨੇ ਤੇ ਰਹਿਬਰਾਂ ਨੇ ਜਨਮ ਲਿਆ, ਉਹਦੇ ਨਾਲ ਨਾਲ ਮਾਵਾਂ ਨੇ ਵੀ ਜਨਮ ਲਿਆ।
ਗੁਰੂ ਸਾਹਿਬ ਵੀ ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।
ਬਿਲਕੁਲ ਬਿਲਕੁਲ, ਕਿਉਂਕਿ ਦੇਖੋ ਜੇ ਪ੍ਰਿਥਵੀ ਤੇ 10 ਗੁਰੂ ਸਾਹਿਬਾਨ ਆਏ, ਅਵਤਾਰ ਆਏ, ਤਾਂ ਪੰਜਾਬ ਦੀਆਂ ਮਾਵਾਂ ਨੇ ਜਨਮ ਦਿੱਤਾ ਤਾਂ ਆਏ। ਸ਼੍ਰੀ ਰਾਮਚੰਦਰ ਭਗਵਾਨ ਪ੍ਰਿਥਵੀ ਤੇ ਆਏ ਤਾਂ ਉਹਨਾਂ ਨੂੰ ਮਾਂ ਕੌਸ਼ੱਲਿਆ ਨੇ ਜਨਮ ਦਿੱਤਾ, ਮਾਂ ਪੰਜਾਬ ਦੀ ਸੀ। ਕ੍ਰਿਸ਼ਨ ਮਹਾਰਾਜ ਦੀ ਜਿਹੜੀ ਦੂਜੀ ਮਾਤਾ ਹੈ, ਤੁਸੀਂ ਦੇਖੋ ਵੀ ਉਹ ਪੰਜਾਬ 'ਚ ਹੋਏ ਹੈ, ਠੀਕ ਹੈ, ਉਹਨਾਂ ਦਾ ਬਹੁਤ ਨੇੜੇ ਦਾ ਰਿਸ਼ਤਾ ਪੰਜਾਬ ਨਾਲ। ਜੇ ਕਰਨ ਨੂੰ ਜਨਮ ਦਿੱਤਾ ਐਡੇ ਸੂਰਵੀਰ ਯੋਧੇ ਨੂੰ, ਉਸ ਤੋਂ ਵੱਡਾ ਦਾਨਵੀਰ ਨਹੀਂ ਹੋਇਆ ਕੋਈ ਪ੍ਰਿਥਵੀ ਤੇ।
ਕੋਈ ਨਹੀਂ।
ਉਹਨੂੰ ਕੁੰਤੀ ਨੇ ਜਿਹੜਾ ਜਨਮ ਦਿੱਤਾ ਪੰਜਾਬ 'ਚ ਦਿੱਤਾ।
ਕਰਨ ਦਾ ਜਨਮ ਪੰਜਾਬ 'ਚ ਹੋਇਆ।
ਪੰਜਾਬ 'ਚ ਹੋਇਆ, ਠੀਕ ਹੈ। ਗੱਲਾਂ ਇਹ ਨੇ ਵੀ ਜੇ ਐਡੇ ਐਡੇ ਰਹਿਬਰਾਂ ਨੇ, ਐਡੇ ਐਡੀਆਂ ਸ਼ਖਸੀਅਤਾਂ ਨੇ, ਐਡੇ ਐਡੇ ਭਗਤਾਂ ਨੇ ਜਨਮ ਇੱਥੇ ਲਏ ਆ, ਇੱਥੇ ਅਵਤਾਰ ਧਾਰੇ ਆ, ਤਾਂ ਇਸ ਪ੍ਰਿਥਵੀ ਤੇ ਜਿਹੜੀ ਔਰਤ ਦੀ ਇੱਜ਼ਤ ਹੈ, ਕੁੜੀ ਦੀ ਇੱਜ਼ਤ ਹੈ, ਉਹ ਬਹੁਤ ਹੋਣੀ ਚਾਹੀਦੀ ਸੀ। ਪਰ ਅਸੀਂ ਪੂਰੇ ਵਿਸ਼ਵ ਦੀਆਂ ਮਸ਼ੀਨਾਂ ਲਿਆ ਕੇ ਇੱਥੇ ਲਾ ਲਈਆਂ ਵੀ ਕਿਤੇ ਗਲਤੀ ਨਾਲ 3.5 ਮਹੀਨੇ ਪਾਰ ਨਾ ਕਰ ਜੇ ਧੀ ਕੁੱਖ 'ਚ ਪਲਦੀ ਵੀ, ਉਹਨੂੰ 3 ਮਹੀਨੇ 'ਚ ਹੀ ਮਾਰਦੀ ਹੈ। ਤੇ ਇਹ ਵੀ ਗੱਲ ਦਾ ਜਿਹੜਾ ਸਾਨੂੰ ਲੋਕਾਂ ਨੂੰ ਸੰਤਾਪ ਹੈ, ਜਿਹੜਾ ਪਾਪ ਆ, ਉਹ ਪਰਮਾਤਮਾ ਦੀ ਕਚਹਿਰੀ 'ਚ ਦੇਣਾ ਪੈਣਾ।
ਦੇਣਾ ਪੈਣਾ।
ਉਹ ਕਰੋਪੀਆਂ ਤਾਂ ਚਲੋ ਪਹਿਲਾਂ ਵੀ ਆ ਰਹੀਆਂ ਸਾਡੇ ਤੇ, ਕਦੀ ਹੜ੍ਹ ਆ ਗਿਆ, ਕਦੀ ਭੁਚਾਲ ਆ ਗਿਆ, ਕਦੀ ਕੁਛ ਆ ਗਿਆ, ਕਦੀ ਕੁਛ ਆ ਗਿਆ, ਪਰ ਮੈਨੂੰ ਲੱਗਦਾ ਨਿੱਜੀ ਤੌਰ ਤੇ ਵੀ ਅਜੇ ਉਹ ਪਾਪ ਅਸੀਂ ਦੇ ਨਹੀਂ ਪਾਏ ਜਿਹੜਾ ਦੇਣਾ।
90s ਤੋਂ ਲੈ ਕੇ 2000 ਸੰਨ ਤੱਕ ਇਹ ਚੀਜ਼ਾਂ 2000 ਮੇਰੇ ਹਿਸਾਬ ਨਾਲ 10 ਤੱਕ ਹੀ ਬਹੁਤ ਜ਼ਿਆਦਾ ਹੋਇਆ।
ਹਾਂ, 12 13 ਤੱਕ ਵੀ ਚੱਲਿਆ ਪੰਜਾਬ 'ਚ, ਬਹੁਤ ਵੱਡਾ ਕਨਸੈਪਟ ਸੀ, ਥਾਂ ਥਾਂ ਤੇ ਚੱਲਿਆ।
ਬਹੁਤ ਵਧੀਆ, ਬਟ ਉਸ ਤੋਂ ਬਾਅਦ ਹੁਣ ਫਰਕ ਵੀ ਬਹੁਤ ਆਇਆ। ਹੁਣ ਜੇ ਦੇਖਦੇ ਆ ਤੇ ਹੁਣ ਧੀ ਜਨਮ ਲੈਂਦੀ ਹੈ ਤਾਂ ਖੁਸ਼ੀਆਂ ਵੀ ਮਨਾਈਆਂ ਜਾਂਦੀਆਂ।
ਚਲੋ ਇਹ ਵੀ ਗੱਲ ਤੁਹਾਡੀ ਵੱਡੀ ਹੈ, ਜੇ ਧੀ ਨੇ ਜਨਮ ਲਿਆ ਤਾਂ ਆਪਾਂ ਮੰਨ ਲਿਆ, ਪਰ ਅਸੀਂ ਧੀ ਤੇ ਹੀ ਰੁਕ ਗਏ। ਉਹ ਧੀ ਦਾ ਦੁੱਖ ਸੁੱਖ ਕਰਨ ਵਾਲੀ ਭੈਣ ਨਹੀਂ ਪੈਦਾ ਹੋਈ ਉਹਦੇ ਨਾਲ।
ਉਹ ਧੀ ਦਾ ਸਿਰ ਢੱਕਣ ਵਾਲਾ ਭਰਾ ਨਹੀਂ ਪੈਦਾ ਹੋਇਆ ਉਹਦੇ ਨਾਲ। ਫਿਰ ਅਸੀਂ ਧੀ ਤੇ ਰੁਕ ਗਏ।
ਇੱਕੋ ਬੱਚਾ ਹੁੰਦਾ ਹੈਗਾ।
ਇੱਕੋ ਬੱਚੇ ਤੇ ਰੁਕ ਗਏ। ਮੈਨੂੰ ਇੱਕ ਗੱਲ ਦੱਸੋ, ਜਿਹੜੀ ਤੁਹਾਡੇ ਦੂਜੇ ਪਾਸੇ ਵਿਸ਼ਵ 'ਚ ਇੰਨੇ ਦੇਸ਼ ਨੇ, ਇੱਕ ਵੱਖਰੇ ਕੌਮ ਦੇ, ਵੱਖਰੇ ਸਮਾਜ ਦੇ, ਉਹਨਾਂ ਦੀ ਧਾਰਮਿਕ ਗ੍ਰੰਥਾਂ ਦੇ ਵਿੱਚ ਵੀ 3 ਬੀਬੀਆਂ 9 ਬੱਚੇ ਜਾਇਜ਼ ਨੇ। ਜੇ ਉਹਨਾਂ ਦਾ ਅੱਲਾ ਉਹਨਾਂ ਦੇ ਬੱਚੇ ਪਾਲ ਸਕਦਾ, ਤੁਹਾਨੂੰ ਲੱਗਦਾ ਵੀ ਤੁਹਾਡੇ ਰਹਿਬਰ 'ਚ, ਤੁਹਾਡੇ ਅਕਾਲ ਪੁਰਖ ਦੇ ਵਿੱਚ ਤਾਕਤ ਨਹੀਂ ਵੀ ਤੁਹਾਡੇ ਬੱਚਿਆਂ ਨੂੰ ਰੋਟੀ ਦੇਗਾ?
ਰੱਬ ਤੇ ਥੋੜ੍ਹੀ ਨਾ ਛੱਡਿਆ ਜਾ ਸਕਦਾ। ਸਕੂਲ ਦੀਆਂ ਫੀਸਾਂ ਕਿੰਨੀਆਂ ਨੇ, ਸਕੂਲ ਦੀਆਂ ਫੀਸਾਂ ਕਿੰਨੀਆਂ, ਅੱਜ ਕੱਲ੍ਹ ਬੱਚਿਆਂ ਦਾ ਰਹਿਣ ਸਹਿਣ ਕਿੰਨਾ ਔਖਾ ਹੋ ਗਿਆ।
ਹਾਂ, ਆਜੋ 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 ਆਜੋ। Very good. ਹੁਣ ਇੱਕ ਗੱਲ ਦੱਸੋ ਮੈਨੂੰ, ਕਿੰਨੇ SSP Punjabi ਨੇ ਜਿਹੜੇ ਪੰਜਾਬ ਦੇ ਬੱਚੇ ਤੁਸੀਂ ਕੱਲਾ ਕੱਲਾ ਜੰਮ ਕੇ IPS ਕਰਾਤੀ ਤੇ ਉਹ ਬੱਚੇ IPS ਬਣ ਕੇ ਤੁਹਾਡੀ ਸਟੇਟ 'ਚ SSP ਲੱਗ ਗਏ?
ਹੂੰ ਹੂੰ
ਕਿੰਨੇ ਬੱਚੇ IAS ਬਣੇ? ਕਿੰਨੇ DC ਨੇ ਜਿਹੜੇ 28 ਜ਼ਿਲ੍ਹਿਆਂ 'ਚ ਪੰਜਾਬੀ ਨੇ?
ਹੂੰ
ਯਾਰ ਪ੍ਰਾਪਤੀ ਕਿੱਥੇ ਹੈ ਤੁਹਾਡੀ? ਤੁਸੀਂ ਜਿਹੜੇ ਮਰਜ਼ੀ ਸਕੂਲ 'ਚ ਪੜ੍ਹਾ ਲਓ, ਜੋ ਮਰਜ਼ੀ ਕਰਾ ਲਓ, ਭੇਜਣਾ ਤਾਂ ਤੁਸੀਂ ਜਵਾਕ ਕੈਨੇਡਾ ਹੀ ਹੈ, ਭੇਜਣਾ ਤਾਂ ਨਿਊਜ਼ੀਲੈਂਡ ਹੀ ਹੈ, ਭੇਜਣਾ ਤਾਂ ਆਸਟ੍ਰੇਲੀਆ ਹੀ ਹੈ, ਕਰਾਣੀ ਤਾਂ ਮਜ਼ਦੂਰੀ ਹੈ।
ਹੂੰ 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 ਹੂੰ
ਤੇ ਫਿਰ ਪ੍ਰਮਾਤਮਾ ਦਾ ਦਿੱਤਿਆ ਹੋਇਆ ਜੀ ਤੁਹਾਡੇ ਕੋਲ ਕੀ ਅਧਿਕਾਰ ਹੈ ਵੀ ਤੁਸੀਂ ਉਹਨੂੰ ਦੁਨੀਆ ਤੇ ਆਉਣ ਤੋਂ ਰੋਕ ਦਿਓ? ਫਿਰ ਆਉਣ ਦਿਓ।
ਹੂੰ
ਜਿੱਥੇ ਉਹਨਾਂ ਦੇ ਪਲਣਗੇ ਤੁਹਾਡੇ ਵੀ ਪਲਣਗੇ। ਪਹਿਲਾਂ ਵੀ ਤਾਂ 10-10 ਜੀਆਂ ਦੇ ਟੱਬਰਾਂ ਨੂੰ ਪ੍ਰਮਾਤਮਾ ਰੋਟੀ ਦਿੰਦਾ ਸੀ, ਉਦੋਂ ਤਾਂ ਇਨਕਮ ਸੋਰਸ ਹੀ ਨਹੀਂ ਸੀ ਹੈਗੇ, ਉਦੋਂ ਤਾਂ ਐਡਾ ਜੁਗਾੜ ਹੀ ਨਹੀਂ ਸੀ ਹੈਗਾ, ਉਦੋਂ ਸਾਲ 'ਚ ਇੱਕ ਸੂਟ ਸਵਾਉਂਦਾ ਸੀ ਬੰਦਾ।
ਹੂੰ। ਖਰਚੇ ਘੱਟ ਸੀ, ਲਾਈਫ ਸਟਾਈਲ ਫਰਕ ਸੀਗਾ।
ਮੈਂ ਇਹ ਤੁਹਾਡੀ ਗੱਲ ਵੱਡੀ ਹੈ ਵੀ ਖਰਚੇ ਘੱਟ ਸੀ, ਲਾਈਫ ਸਟਾਈਲ ਦਾ ਫਰਕ ਸੀ।
ਹੂੰ। ਫਰਕ ਸੀ।
ਜਿਹੜਾ ਕੰਮ ਅੱਜ 12ਵੀਂ ਪਾਸ ਬੱਚਾ ਕਮਾਈ ਕਰਨ ਲੱਗ ਜਾਂਦਾ, ਆਪਣੇ ਜੋਗਾ ਹੋ ਜਾਂਦਾ, ਆਤਮ ਨਿਰਭਰ ਹੋ ਜਾਂਦਾ ਹਰੇਕ ਬੱਚਾ ਜੇ ਉਹ ਕੰਮ ਕਰਨਾ ਚਾਹੇ, ਠੀਕ ਹੈ।
ਹੂੰ ਹੂੰ
ਤੇ ਪਹਿਲਾਂ ਦੱਸ ਦਿਓ ਮੈਨੂੰ ਵੀ ਕਿਹੜਾ ਆਪਣੇ ਬੱਚੇ ਨੂੰ ਘਰੋਂ ਬਾਹਰ ਕੰਮ ਕਰਨ ਦੀ ਇਜਾਜ਼ਤ ਦਿੰਦਾ ਸੀ ਮਨੁੱਖ?
ਹੂੰ
ਕਦੀ ਨਹੀਂ ਸੀ ਹੁੰਦੀ। ਇਹ ਸਾਰੀਆਂ ਚੀਜ਼ਾਂ ਦੀ ਤੁਲਨਾ ਜਿਹੜੀ ਪੱਤਰਕਾਰ ਸਾਹਿਬ ਉਹ ਕੀਤੀ ਜਾ ਸਕਦੀ ਹੈ। ਆਪਾਂ ਨੂੰ ਜੇ ਆਪਾਂ ਗੁਰੂ ਸਾਹਿਬ ਦੇ ਫਲਸਫੇ ਦੇ ਮੁਤਾਬਕ ਚੱਲਣਾ, ਧਾਰਮਿਕ ਫਲਸਫੇ ਦੇ ਮੁਤਾਬਕ ਚੱਲਣਾ, ਫਿਰ ਰਿਸ਼ਤੇ ਜਿਹੜੇ ਆ ਉਹਨਾਂ ਨੂੰ ਬਰਕਰਾਰ ਕਰਨਾ ਪੈਣਾ, ਦੁਬਾਰਾ ਮਾਮੇ ਚਾਚੇ ਤਾਏ ਬਣਾਉਣੇ ਪੈਣੇ ਆ, ਤਾਂ ਹੀ ਰਿਸ਼ਤੇਦਾਰੀਆਂ ਦਾ ਪਤਾ ਲੱਗੇਗਾ, ਤਾਂ ਹੀ ਸਾਡਾ ਜਿਹੜਾ ਖੂਨ ਹੈ ਉਹ ਚਿੱਟਾ ਹੋਣ ਤੋਂ ਬਚੇਗਾ।
ਹੂੰ ਹੂੰ ਹੂੰ
ਨਹੀਂ ਤਾਂ ਖੂਨ ਇੰਨਾ ਕੁ ਚਿੱਟਾ ਹੋ ਗਿਆ ਵੀ ਪੇਰੈਂਟਸ ਨੂੰ ਲੋਕ NGO ਦੇ ਸਹਾਰੇ ਛੱਡ ਕੇ ਜਾਣ ਲੱਗੇ ਵੀ ਕੋਈ ਗੱਲ ਨਹੀਂ, ਪਿੱਛੇ ਬੇਬੇ ਬਾਪੂ ਮਰ ਗਏ ਤਾਂ ਇਹਨਾਂ ਦਾ ਭੋਗ ਪਾ ਦੀ, ਮੈਂ ਤੈਨੂੰ ਖਰਚਾ ਭੇਜ ਦੂੰਗਾ। ਇਹ ਪੰਜਾਬ ਦਾ ਕਨਸੈਪਟ ਨਹੀਂ ਸੀ। ਬਿਰਧ ਆਸ਼ਰਮ ਪੰਜਾਬ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਨੇ। ਅਸੀਂ ਸਰਵਣ ਇੱਥੇ ਹੋਇਆ ਪੰਜਾਬ 'ਚ, ਠੀਕ ਹੈ। ਜਿਹੜਾ ਸਰਵਣ ਭਗਤ ਆਪਣੇ ਮਾਂ ਪਿਓ ਨੂੰ ਚੱਕ ਕੇ ਅੰਧਲਿਆਂ ਨੂੰ ਦੁਨੀਆ ਦੇ ਤੀਰਥ ਕਰਾ ਸਕਦਾ ਹੈ, ਤੇ ਅੱਜ ਵੀ ਪੰਜਾਬ ਦੇ ਵਿੱਚ ਨਾ ਤਾਂ ਕਿਸੇ ਦਾ ਸਰਵਣ ਹੋ ਸਕਦਾ ਹੈ, ਪਰ ਕਨਸੈਪਟ ਜਾਂ ਫਿਲਾਸਫੀ ਸਰਵਣ ਵਾਲੀ ਨਹੀਂ ਹੈਗੀ।
ਹੂੰ ਹੂੰ।
ਅਗਲਾ ਕਹਿੰਦਾ ਕੋਈ ਗੱਲ ਨਹੀਂ, ਜੇ ਬਾਪੂ ਮਰ ਵੀ ਗਿਆ ਤਾਂ ਕੋਈ ਚੱਕਰ ਨਹੀਂ, NGO ਵਾਲੇ ਭੋਗ ਪਾ ਦੇਣਗੇ।
ਉਹਦਾ ਕਾਰਨ ਕੀ ਆ ਵੀ ਬਾਪੂ ਨੇ ਆਪਣੇ ਪੁੱਤ ਨੂੰ ਕਦੀ ਇਹ ਸਿਖਾਇਆ ਹੀ ਨਹੀਂ ਵੀ ਆਪਾਂ ਵੰਡ ਕੇ ਕਿਵੇਂ ਖਾਣਾ ਹੈ, ਆਪਾਂ ਇੱਕ ਦੂਜੇ ਦਾ ਦੁੱਖ ਸੁੱਖ ਕਿਵੇਂ ਵੰਡਾਣਾ ਹੈ ਤੇ ਜਿਹੜਾ ਭਾਈਚਾਰਾ ਪੁੱਤਰ ਉਹ ਕਿਵੇਂ ਕਾਇਮ ਰੱਖਣਾ ਹੈ, ਭਰਾ ਨੂੰ ਅੱਧੀ ਰੋਟੀ ਕਿਵੇਂ ਦੇਣੀ ਹੈ, ਭੈਣ ਦੇ ਜਿਹੜੇ ਕਾਰਜ ਨੇ ਉਹ ਕਿਵੇਂ ਢੱਕਣੇ ਨੇ। ਠੀਕ ਹੈ, ਅਸੀਂ ਇਹ ਚੀਜ਼ਾਂ ਤੋਂ ਬਿਲਕੁਲ ਕਿਨਾਰਾ ਕਰ ਗਏ।
ਹੂੰ
ਕਿਨਾਰਾ ਕਰਕੇ ਸਾਨੂੰ ਤਾਂ ਇਹ ਲੱਗਣ ਲੱਗ ਗਿਆ ਵੀ ਮੇਰਾ ਇੱਕ ਜਵਾਕ ਸੀ, ਮੈਂ ਉਹਨੂੰ ਸੈੱਟ ਕਰਤਾ, ਮੈਂ ਵਿਹਲਾ ਹੋ ਗਿਆ ਜ਼ਿੰਮੇਵਾਰੀ ਤੋਂ।
ਹੂੰ
ਤੁਸੀਂ ਜੇ ਜ਼ਿੰਮੇਵਾਰੀ ਤੋਂ ਵਿਹਲੇ ਹੋ ਗਏ, ਤੁਸੀਂ ਉਮਰਾਂ ਤੋਂ ਵੀ ਛੋਟੇ ਹੋ ਗਏ।
ਹੂੰ
ਜਿਹੜੀ 100 ਸਾਲ ਦੀ ਉਮਰ ਸੀ, ਅੱਜ ਉਹ ਆ ਕੇ 55 60 ਤੇ ਖੜੀ ਹੋ ਗਈ। ਇਹ ਸਾਰੀਆਂ ਚੀਜ਼ਾਂ।
ਇੱਕ ਮਿੰਟ, ਇੱਕ ਮਿੰਟ, ਰੁਕੋ ਰੁਕੋ। ਪੰਜਾਬ ਦੇ ਜ਼ਿਲ੍ਹੇ 23 ਨੇ, ਮੈਂ 28 ਕਹੇ ਨੇ।
ਉਸ ਜ਼ਿਲ੍ਹੇ ਵੀ ਨੇ ਵਿੱਚ ਹੋ ਹੀ ਗਏ ਮੇਰੇ ਖਿਆਲ। ਹਾਂ, ਪੁਲਿਸ
ਮਲੇਰਕੋਟਲਾ ਅਲੱਗ ਨਿਕਲਿਆ ਸੀ, ਮਲੇਰਕੋਟਲੇ ਤੋਂ ਬਾਅਦ 24 ਹੋਏ ਸੀ।
ਜਗਰਾਉਂ ਹੈ, ਮਲੇਰਕੋਟਲਾ ਜਗਰਾਉਂ ਪੁਲਿਸ ਜ਼ਿਲ੍ਹਾ ਨਾ, ਪੁਲਿਸ ਜ਼ਿਲ੍ਹਾ ਜਗਰਾਉਂ, ਤਰਨਤਾਰਨ ਪੁਲਿਸ ਜ਼ਿਲ੍ਹਾ ਸੀ।
ਹੂੰ।
ਕਈ ਕਈ ਨੇ।
ਨਹੀਂ, 23 ਨੇ ਟੋਟਲ। 23 ਨੇ ਟੋਟਲ। ਉਹੀ ਆਪਾਂ ਫਿਰ ਉੱਥੋਂ ਹੀ ਕਰ ਲਈਏ। ਤੁਸੀਂ ਪੁੱਛੋ ਦੁਬਾਰਾ, ਉੱਥੋਂ ਹੀ ਸ਼ੁਰੂ ਕਰਦੇ ਹਾਂ।
ਉਹਨੂੰ ਫਿਰ ਉਹ ਜੋੜ ਲਿਓ ਹਨਾ।
ਹਾਂ ਹਾਂ, ਤੁਸੀਂ ਸ਼ੁਰੂ ਕਰੋ।
ਤੁਸੀਂ ਇਹ ਦੱਸੋ ਵੀ ਪੰਜਾਬ 'ਚ ਜ਼ਿਲ੍ਹੇ ਕਿੰਨੇ ਆ?
ਪੰਜਾਬ 'ਚ 23 ਜ਼ਿਲ੍ਹੇ ਆ।
23 ਜ਼ਿਲ੍ਹੇ ਆ।
ਹੂੰ।
23ਆਂ ਦੇ ਵਿੱਚ ਤੁਸੀਂ ਮੈਨੂੰ ਇਹ ਦੱਸੋ ਵੀ ਪੰਜਾਬੀ ਕਿੰਨੇ ਐਸਐਸਪੀ ਲੱਗੇ ਹੋਏ ਆ? ਕਿੰਨਾ ਕੁ ਤੁਸੀਂ ਲੋਕਾਂ ਨੇ ਆਪਣੇ ਬੱਚਿਆਂ ਨੂੰ ਆਈਪੀਐਸ ਕਰਾ ਕੇ, ਜਿਹੜੇ ਇਕੱਲੇ ਇਕੱਲੇ ਬੱਚੇ ਸੀ, ਉਹਨਾਂ ਨੂੰ ਐਸਐਸਪੀ ਲਵਾਤਾ ਪੰਜਾਬ 'ਚ?
ਹੂੰ। ਹੂੰ। ਹੂੰ।
ਕਿੰਨਿਆਂ ਨੂੰ ਆਈਏਐਸ ਕਰਾ ਕੇ ਡੀਸੀ ਲਵਾਤਾ 23 ਜ਼ਿਲ੍ਹਿਆਂ 'ਚ ਪੰਜਾਬ ਦੇ 'ਚ ਦੱਸੋ?
ਹੂੰ।
ਨਾ ਤੁਸੀਂ ਡੀਸੀ ਬਣਾ ਸਕੇ, ਨਾ ਉਹਨਾਂ ਨੂੰ ਐਸਐਸਪੀ ਬਣਾ ਸਕੇ।
ਹੂੰ।
ਤਾਂ ਉਹਨਾਂ ਨੂੰ ਪੜ੍ਹਾਉਣ ਦਾ ਜਿਹੜਾ ਮਕਸਦ ਹੈ, ਉਹ ਕਿਤੇ ਪੂਰਾ ਹੁੰਦਾ ਨਜ਼ਰ ਨਹੀਂ ਆਉਂਦਾ। ਜਿਹੜੇ ਲੋਕ ਪਹਿਲਾਂ ਆਮ ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ